ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਦਾ ਜਿਹੜਾ ਵਲੌਗ ਆ ਬਹੁਤ ਹੀ ਵਧੀਆ ਹੋਣ ਵਾਲਾ, ਤੁਸੀਂ ਵਲੌਗ ਦੇ ਵਿੱਚ ਬਣੇ ਰਹੋ ਤੇ ਸਾਰਾ ਵਲੌਗ ਜ਼ਰੂਰ ਦੇਖਿਓ। ਅੱਜ ਅੱਜ ਦਾ ਕਰਦੇ ਹਾਂ ਵਲੌਗ ਆਪਾਂ ਸ਼ੁਰੂ। ਦੋਸਤੋ, ਚਲੋ ਜਿਵੇਂ ਕਹਿੰਦੇ ਹੁੰਦੇ ਆ ਵੀ ਥੋੜਾ ਨੁਕਸਾਨ ਹੋ ਗਿਆ, ਅੱਜ ਮੋਬਾਈਲ ਦਾ ਅਡਾਪਟਰ ਹੋ ਗਿਆ ਖਰਾਬ ਤੇ ਆਪਾਂ ਅਡਾਪਟਰ ਲੈਣ ਗਏ ਸੀ ਮੋਬਾਈਲ ਦਾ ਤੇ ਅਡਾਪਟਰ ਲੈ ਕੇ ਆਏ ਸ਼ਹਿਰ ਤੋਂ ਜਾ ਕੇ, ਤੇ ਅਡਾਪਟਰ ਕਾਫੀ ਮਹਿੰਗਾ ਆ ਜਿਹੜਾ ਕਿ ਆਪਣਾ ਖਰਾਬ ਹੋ ਚੁੱਕਿਆ, ਤੇ ਉਹ ਤਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਿਹੜਾ ਅਡਾਪਟਰ ਲੈ ਕੇ ਆਏ ਆ ਤੇ ਕਿੱਦਾਂ ਵਰਕ ਕਰਦਾ ਹੈ। ਆਜੋ ਬਣੇ ਰਹੋ। ਆਪਾਂ ਆ ਗਏ ਆਪਣੀ ਛੱਤ ਤੇ, ਕਿਉਂਕਿ ਨੀਚੇ ਥੱਲੇ ਵੰਝ ਦੀ ਪੜੀ ਜਾਂਦਾ ਸੀਗਾ, ਮੈਂ ਚੱਲ ਡਿਸਟਰਬ ਨਾ ਹੋਵੇ ਤੇ ਆਪਾਂ ਉੱਪਰ ਜਾ ਕੇ ਜਿਹੜਾ ਵਲੌਗ ਹੈਗਾ ਉਹ ਬਣਾਉਂਦੇ ਆ। ਦੋਸਤੋ, ਆਪਾਂ ਜਿਹੜਾ ਅਡਾਪਟਰ ਲੈ ਕੇ ਆਏ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ ਅਡਾਪਟਰ ਲਿਆਂਦਾ ਆਪਾਂ, ਆਹ ਅਡਾਪਟਰ ਲੈ ਕੇ ਆਂਦਾ ਆਪਾਂ ਯੂਬੋਨ ਦਾ, ਕਾਫੀ ਮਹਿੰਗਾ ਆਇਆ ਇਹ। ਚਲੋ ਮੈਂ ਪ੍ਰਾਈਸ ਤਾਂ ਨਹੀਂ ਦੱਸ ਸਕਦਾ ਕਿਉਂਕਿ ਹਰ ਹਰ ਇੱਕ ਸ਼ਹਿਰ ਵਿੱਚ ਇਹਦਾ ਅਲੱਗ-ਅਲੱਗ ਪ੍ਰਾਈਸ ਹੋ ਸਕਦਾ, ਤੇ ਪਰ ਕਾਫੀ ਮਹਿੰਗਾ ਆਇਆ ਕਿਉਂਕਿ ਆਈਫੋਨ ਦਾ ਅਡੈਪਟਰ ਆ ਇਹ, ਆਈਫੋਨ ਐਕਸ ਆਰ ਆ ਆਪਣੇ ਕੋਲ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ। ਤੇ ਇਹਦਾ ਅਡਾਪਟਰ ਮੈਂ ਲੈ ਕੇ ਆਇਆ, ਅਡਾਪਟਰ ਖਰਾਬ ਹੋ ਗਿਆ ਅੱਜ ਅਚਾਨਕ ਹੀ। ਮੈਂ ਇਹਦੇ ਬਿਨਾਂ ਸਰਨਾ ਨਹੀਂ ਗਾ, ਹੁਣ ਲਿਆਉਣਾ ਪੈਣਾ ਕਿਉਂਕਿ ਆਪਾਂ ਵਲੌਗਸ ਤੁਹਾਨੂੰ ਪਤਾ ਡੇਲੀ ਵਲੌਗਸ ਪਾਉਂਦੇ ਆ ਤੇ ਡੇਲੀ ਵਲੌਗਸ ਲਈ ਆਪਾਂ ਨੂੰ ਫੋਨ ਚਾਰਜ ਕਰਨਾ ਹੀ ਪੈਂਦਾ। ਤੇ ਦੋਸਤੋ, ਮੈਂ ਗਿਆ ਸ਼ਹਿਰ ਆਪਣੇ, ਤੇ ਆਪਣੇ ਸ਼ਹਿਰ ਤੋਂ ਜਾ ਕੇ ਅੱਜ ਆਪਾਂ ਅਡਾਪਟਰ ਖਰੀਦ ਲੈਂਦਾ ਹੈਗਾ। ਤੇ ਹੁਣ ਵੈਸੇ ਤਾਂ ਉਹ ਕਹਿੰਦੇ ਗਰੰਟੀ ਦਿੰਦੇ ਆ ਵੀ ਵਧੀਆ ਅਡਾਪਟਰ ਹੈਗਾ ਇਹ, ਵੀ ਫੋਨ ਨੂੰ ਖਰਾਬ ਨਹੀਂ ਕਰਦਾ। ਮੈਂ ਕਿਹਾ ਇੱਦਾਂ ਨਾ ਹੋਵੇ ਆਪਣਾ ਮਹਿੰਗਾ ਫੋਨ ਆ ਤੇ ਫੋਨ ਹੀ ਆਪਣਾ ਖਰਾਬ ਕਰ ਦੇਵੇ। ਇਹ ਓਰੀਜਨਲ ਤਾਂ ਨਹੀਂ ਵੈਸੇ ਹੈਗਾ, ਪਰ ਫਿਰ ਵੀ ਕਹਿੰਦੇ ਵੀ ਬਹੁਤ ਵਧੀਆ, ਮੇਰੇ ਦੋਸਤ ਦੀ ਦੁਕਾਨ ਹੀ ਆ ਉੱਥੇ, ਉਹ ਕਹਿੰਦਾ ਵਧੀਆ ਹੈਗਾ ਅਡਾਪਟਰ ਤੇ ਵਧੀਆ ਕੰਮ ਦਊਗਾ। ਤੇ ਆਪਾਂ ਬਾਕੀ ਨੂੰ ਚਾਰਜ ਲਾ ਕੇ ਦੇਖਿਆ, ਵੈਸੇ ਵਧੀਆ ਕੰਮ ਕਰਦਾ ਹਜੇ ਤੱਕ ਤਾਂ ਇਹ। ਜੇ ਇਹ 'ਚ ਪ੍ਰੋਬਲਮ ਆਊ ਤਾਂ ਆਪਾਂ ਉਹਦੀ ਦੁਕਾਨ 'ਤੇ ਆ ਕੇ ਮੋੜ ਆਵਾਂਗੇ, ਕਿਉਂਕਿ ਜਾਣ ਪਛਾਣ ਦਾ ਆਪਾਂ ਨੂੰ ਇਹੀ ਫਾਇਦਾ ਹੁੰਦਾ ਦੋਸਤੋ। ਤੇ ਆਪਾਂ ਆ ਗਏ ਆਪਣੀ ਛੱਤ 'ਤੇ, ਛੱਤ 'ਤੇ ਆਪਾਂ ਕਰਦੇ ਹਾਂ ਵਲੌਗ ਸ਼ੁਰੂ। ਦੋਸਤੋ, ਜਿਸ ਤਰ੍ਹਾਂ ਮੈਂ ਸੁਬਾਹ ਵੀ ਵਲੌਗ ਬਣਾਇਆ, ਤੁਹਾਨੂੰ ਪੁੱਛਿਆ ਸੀ ਸਾਰਿਆਂ ਨੂੰ ਵੀ ਕਿ ਜਿਹੜਾ ਰਾਤ ਆਪਣੇ ਪੰਜਾਬ ਵਿੱਚ ਭੁਚਾਲ ਆਇਆ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਸਭ ਤੋਂ ਜ਼ਿਆਦਾ ਭੁਚਾਲ ਆਇਆ। ਤੇ ਦੋਸਤਾਂ ਨੇ ਮੈਨੂੰ ਬਹੁਤ ਸਾਰੇ ਮੈਸੇਜ ਆਏ, ਉਹ ਕਹਿੰਦੇ ਸੀਗੇ ਕਿ ਜਿਹੜਾ ਜਾਨੀ ਨੁਕਸਾਨ ਤੇ ਹੋਰ ਨੁਕਸਾਨ ਜਿਹੜੇ ਢਹਿ ਢੇਰੀ ਨਹੀਂ ਹੋਏ, ਮਕਾਨ ਬਚਤ ਰਹੀ, ਪਰਮਾਤਮਾ ਦੀ ਵੱਡੀ ਕਿਰਪਾ ਹੈਗੀ ਗੁਰੂ ਰਾਮਦਾਸ ਦੀ ਕਿ ਜਿਹੜਾ ਹੈਗਾ ਬਚਾਅ ਹੋ ਗਿਆ। ਤੇ ਦੋਸਤੋ, ਜੇ ਤੁਸੀਂ ਹੁਣ ਮੇਰਾ ਉਹ ਪੁਰਾਣਾ ਵਲੌਗ ਵੇਖਿਆ ਤੇ ਉਹਦੇ ਵਿੱਚ ਤੁਸੀਂ ਦੱਸਿਓ ਆਪਣੀ ਜਗ੍ਹਾ ਤੁਸੀਂ ਕਿੱਥੇ ਰਹਿੰਦੇ ਹੋ ਤੇ ਤੁਹਾਡੇ ਵੀ ਭੁਚਾਲ ਆਇਆ, ਜਿਹੜਾ ਸਾਡੇ ਭੁਚਾਲ ਆਇਆ ਜਿਹੜਾ ਸਾਡੇ ਭੁਚਾਲ ਆਇਆ ਸੀਗਾ, ਤੁਹਾਨੂੰ ਦੱਸਦਾ ਇਸ ਤਰ੍ਹਾਂ ਭੁਚਾਲ ਆਇਆ ਕਿ ਇੱਦਾਂ ਲੱਗਾ ਜਿਵੇਂ ਬੰਬ ਫਟ ਗਿਆ ਹੁੰਦਾ, ਕਿਉਂਕਿ ਮੈਂ ਆਪਣੇ ਕਮਰੇ ਵਿੱਚ ਕੁਰਸੀ 'ਤੇ ਬੈਠਾ ਸੀ, ਹਜੇ ਮੈਂ ਪਿਆ ਨਹੀਂ ਸੀ। ਨੌ ਵੱਜ ਗਏ ਤੇ ਰਾਤ ਦੇ ਵੀਹ ਮਿੰਟ ਸੀ, ਨੌ ਵੀਹ 'ਤੇ ਜਿਹੜਾ ਭੁਚਾਲ ਆਇਆ ਤੇ ਮੈਨੂੰ ਇੱਦਾਂ ਲੱਗਾ ਧਰਤੀ ਜਿਹੜੀ ਸਾਰੀ ਹਿੱਲ ਗਈ, ਕਿਉਂਕਿ ਮੈਨੂੰ ਇੱਦਾਂ ਲੱਗਾ ਵੀ ਬਾਹਰ ਜਿਵੇਂ ਬੰਬ ਫਟ ਗਿਆ ਹੋਵੇ। ਜਿਸ ਤਰ੍ਹਾਂ ਮੈਂ ਜਦੋਂ ਮੈਂ ਬਾਹਰ ਜਾ ਕੇ ਦੇਖਿਆ, ਮੈਨੂੰ ਇੱਦਾਂ ਸੀ ਕਿ ਬੱਦਲਵਾਈ ਹੈਗੀ ਹੈ ਤੇ ਬੱਦਲ ਹੋਣਗੇ ਤੇ ਬੱਦਲ ਗਰਜਿਆ ਹੋਊਗਾ, ਪਰ ਨਹੀਂ। ਜਦੋਂ ਥੋੜ੍ਹੇ ਟਾਈਮ ਬਾਅਦ ਮੈਂ ਜਾ ਕੇ ਬਾਹਰ ਦੇਖਿਆ, ਬੱਦਲ ਸੀ ਪਰ ਬੱਦਲ ਨਹੀਂ ਗਰਜ ਰਹੇ ਸੀਗੇ। ਤੇ ਜਦੋਂ ਮੈਂ ਜਾ ਕੇ ਦੇਖਿਆ ਤੇ ਉਸ ਤੋਂ ਬਾਅਦ ਮੈਂ ਆ ਕੇ ਜਦੋਂ ਘਰ ਦੇ ਵੀ ਕਹਿੰਦੇ ਵੀ ਤਾਂ ਭੁਚਾਲ ਲੱਗਦਾ, ਕਿਉਂਕਿ ਸਾਰੇ ਬੈੱਡ ਬੁੱਡ ਆਪਣੇ ਹਿੱਲ ਚੁੱਕੇ ਸੀਗੇ।
ਤੇ ਦੋਸਤੋ, ਜਿਸ ਤਰ੍ਹਾਂ ਜਦੋਂ ਮੈਂ ਆ ਕੇ ਫੇਸਬੁੱਕ ਓਪਨ ਕੀਤੀ ਤੇ ਉਸ ਤੇ ਖਬਰਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਸੀ ਵੀ ਪੰਜਾਬ ਦੇ ਵਿੱਚ ਭੁਚਾਲ ਦੇ ਬਹੁਤ ਹੀ ਵੱਡੇ ਝਟਕੇ ਆ, ਨੌਂ ਪੁਆਇੰਟ ਪੰਜ ਦੀ ਤੀਬਰਤਾ ਨਾਲ ਜਿਹੜਾ ਭੁਚਾਲ ਆਇਆ ਸੀਗਾ। ਦੋਸਤੋ, ਵੈਸੇ ਮੇਰਾ ਤੁਸੀਂ ਉਹ ਵਾਲਾ ਵਲੌਗ ਵੇਖ ਲਿਓ ਸੁਬਾਹ ਵਾਲਾ, ਕਿਉਂਕਿ ਉਹਦੇ ਵਿੱਚ ਮੈਂ ਪਾਇਆ ਸਾਰਾ ਕੁਛ ਕਿਵੇਂ ਕਿੱਥੇ ਆਇਆ, ਤੇ ਤੁਸੀਂ ਉਹ ਵਲੌਗ ਵੇਖ ਕੇ ਤੇ ਮੈਨੂੰ ਜ਼ਰੂਰ ਦੱਸਿਓ। ਤੇ ਆਪਣਾ ਇਹ ਵਲੌਗ ਹੈਗਾ, ਇਹ ਆਪਾਂ ਛੱਤ ਉੱਪਰ ਆਏ ਸੀਗੇ। ਛੱਤ ਮੈਂ ਡਿਸ਼ ਡੁਸ਼ ਖਰਾਬ ਹੋਏ ਪਿਆ, ਡਿਸ਼ ਸੂਤ ਕਰਾਉਣੇ ਆ। ਜਦੋਂ ਵੰਸ਼ ਦੇ ਪੇਪਰ ਹੋ ਗਏ, ਡਿਸ਼ਾਂ ਦਾ ਜਾਇਜ਼ਾ ਲੈਣ ਆਏ ਸੀ, ਡਿਸ਼ ਕਿਵੇਂ ਠੀਕ ਕਰਨੀ, ਕਿਉਂਕਿ ਟੀਵੀ ਵੇਖਣਾ ਪੈਂਦਾ, ਮੈਚ ਮੂਚ ਦੇ ਬਹੁਤ ਸ਼ੌਕੀਨ ਆਪਾਂ, ਕ੍ਰਿਕਟ ਦਾ ਮੈਚ ਬਹੁਤ ਵੇਖਦੇ ਆ। ਤੇ ਦੋਸਤੋ, ਮੈਂ ਡਿਸ਼ ਵੇਖਣਾ ਹੈ, ਤੁਹਾਨੂੰ ਦਿਖਾਉਣਾ ਡਿਸ਼ ਆਪਣੇ ਖਰਾਬ ਹੋਏ ਪਏ ਤੇ ਆਪਾਂ ਇਹਨਾਂ ਦੀ ਰਿਪੇਅਰ ਕਰਨੀ, ਤਾਰਾਂ ਤੂਰਾਂ ਖਿਲਰੀਆਂ ਪਈਆਂ, ਤੇ ਆਓ ਦੇਖਦੇ ਹਾਂ ਆਪਾਂ। ਆਹ ਦੇਖੋ ਦੋਸਤੋ, ਜਿਹੜਾ ਡਿਸ਼ ਹੈਗਾ ਇਹ ਕਾਫੀ ਨਾ ਇੱਥੇ ਵੰਸ਼ਦੀਪ ਹੁਣੀ ਪਤੰਗ ਚੜਾਉਂਦੇ ਆ, ਲੱਤਾਂ ਲੁੱਤਾਂ ਮਾਰੀ ਗਏ, ਇਹਨਾਂ ਨੇ ਕਾਫੀ ਵਿੰਗਾ ਕਰਤਾ ਇਹ। ਤੇ ਇਹਦੀ ਹਾਲਤ ਜਿਹੜੀ ਖਦਸ਼ਾ ਹੋਈ ਪਈ ਆ, ਤੇ ਇਹਨੂੰ ਮਕੈਨਿਕ ਲਿਆ ਕੇ ਬਣਾਉਣਾ ਪਊ। ਵੈਸੇ ਤਾਂ ਮਕੈਨਿਕ ਆਪਾਂ ਆਪ ਹੀ ਹੈਗੇ ਆ। ਮੈਂ ਡੈਸ਼ ਡੁਸ਼ ਦੀ ਜਿਹੜੀ ਰੇਂਜ ਆ ਉਹ ਆਪ ਹੀ ਠੀਕ ਕਰਨਾ, ਮੇਰੇ ਕੋਲ ਉਹ ਸਿਸਟਮ ਜਿਹਾ ਹੈਗਾ ਠੀਕ ਕਰਨ ਵਾਲਾ। ਪਰ ਇਹਦੀ ਜਿਹੜੀ ਹਾਲਤ ਆ ਦੇਖੋ, ਕਾਫੀ ਖਰਾਬ ਕੀਤੀ ਪਈ। ਇੱਥੇ ਇਹਨਾਂ ਬੱਚਿਆਂ ਨੇ ਰਲ ਕੇ ਇਹਦੇ ਵਿੱਚ ਵੱਜ ਵੁੱਜ ਕੇ ਜਿਹੜੀ ਡਾਇਰੈਕਸ਼ਨ ਡਰੂਕਸ਼ਨ ਜਿਹੀ ਹਿੱਲੀ ਪਈ ਆ। ਤੇ ਇੱਧਰ ਆਪਣੇ ਦੂਸਰੇ ਕਮਰੇ ਡੈਸ਼ ਆ, ਉਹ ਸਹੀ ਆ, ਪਰ ਉਹਦੀ ਵੀ ਤਾਰ ਤੂਰ ਜਿਹੀ ਲੱਥੀ ਪਈ ਆ। ਦੇਖੋ, ਐਲ ਐਨ ਬੀ ਵਗੈਰਾ ਸਾਰਾ ਹਿੱਲਿਆ ਪਿਆ ਇਹਦਾ ਵੀ, ਇਹਦੀ ਵੀ ਡਾਇਰੈਕਸ਼ਨ ਸੈੱਟ ਕਰ। ਆਹ ਤਾਰਾਂ ਤੂਰਾਂ ਜਿਹੀਆਂ ਪਈਆਂ ਆਪਣੀਆਂ ਵਿੱਚ ਹੀ, ਆਪਣੇ ਵਾਈਫਾਈ ਦੀ ਤਾਰ ਆ, ਆਹ ਦੂਸਰੀ ਐਲ ਐਨ ਬੀ ਪਈ ਹੈ ਜੀ ਉਹਦੀ। ਆਹ ਦੇਖੋ, ਪਰ ਉਹਦਾ ਸਿਸਟਮ ਹੀ ਸਾਰਾ ਟੁੱਟਿਆ ਪਿਆ ਦੇਖੋ ਜਿਸ ਤਰ੍ਹਾਂ ਹੈਗਾ। ਤੇ ਇਹ ਆਪਾਂ ਮਕੈਨਿਕ ਸੱਦ ਕੇ ਆਪਾਂ ਨੂੰ ਬਣਾਉਣਾ ਪਊਗਾ ਜਿਹੜਾ, ਤੇ ਆਪਾਂ ਉਹਨੂੰ ਬਣਾ ਕੇ ਤੇ ਫਿਰ ਇਹਨੂੰ ਆਪਾਂ ਚਲਾਵਾਂਗੇ। ਪਰ ਇਹ ਵੰਸ਼ ਦੇ ਪੇਪਰਾਂ ਤੋਂ ਬਾਅਦ ਹੀ ਕਰਾਂਗੇ ਸਾਰਾ ਕੁਛ ਆਪਾਂ। ਤੇ ਦੋਸਤੋ, ਜਿਸ ਤਰ੍ਹਾਂ ਹੋਰ ਮੈਂ ਤੁਹਾਨੂੰ ਆਪਣੀ ਛੱਤ ਉੱਪਰ ਦਿਖਾ ਦਿੰਦਾ। ਦੋਸਤੋ, ਇੱਕ ਬਹੁਤ ਮਹੱਤਵਪੂਰਨ ਜਿਹੜੀ ਗੱਲ ਆ ਮੈਂ ਤੁਹਾਨੂੰ ਕਰਨ ਲੱਗਾ ਤੁਹਾਡੇ ਨਾਲ। ਆਹ ਦੇਖੋ, ਜਿਸ ਤਰ੍ਹਾਂ ਪੰਛੀ ਆਪਣੇ ਇੱਥੇ ਆਉਂਦੇ ਆ। ਤੇ ਦੋਸਤੋ, ਹੁਣ ਗਰਮੀਆਂ ਆ ਚੱਲੀਆਂ, ਤੇ ਦੋਸਤੋ ਤੁਹਾਡੇ ਸਾਰਿਆਂ ਦੇ ਅੱਗੇ ਮੇਰੀ ਬੇਨਤੀ ਹੈ ਕਿ ਜਿਸ ਤਰ੍ਹਾਂ ਦੇਖੋ ਮੇਰਾ ਇੱਥੇ ਇੱਕ ਆਹ ਕੁੰਡਾ ਰੱਖਿਆ ਹੋਇਆ, ਇਹਦੇ ਵਿੱਚ ਆਪਾਂ ਪਾਣੀ ਪਾ ਕੇ ਇਹਨੂੰ ਧੋ ਕੇ ਇਹਦੇ ਵਿੱਚ ਨਾ ਗਰਮੀਆਂ 'ਚ ਆਪਾਂ ਪਾਣੀ ਰੱਖ ਦਈਦਾ। ਇੱਥੇ ਜਿਹੜੇ ਪੰਛੀ ਆ ਕਈ ਵਾਰ ਆ ਕੇ ਇੱਥੇ ਪਾਣੀ ਗਰਮੀਆਂ 'ਚ ਪੀ ਲੈਂਦੇ ਆ, ਕਿਉਂਕਿ ਉਹਨਾਂ ਨੂੰ ਵੀ ਧਿਆ ਪਿਆਸ ਬਹੁਤ ਜ਼ਿਆਦਾ ਲੱਗਦੀ ਹੈ। ਤੇ ਦੋਸਤੋ, ਇਹ ਨਾਲੇ ਪੁੰਨ ਹੋਏ ਨਾ, ਤੇ ਨਾਲੇ ਕਹਿੰਦੇ ਪੁੰਨ ਤੇ ਨਾਲੇ ਚਲੋ ਆਪਾਂ ਨੂੰ ਪੁੰਨ ਕਰਨਾ ਚਾਹੀਦਾ। ਤੇ ਇਹਦੇ ਵਿੱਚ ਪਾਣੀ ਮੈਂ ਰੱਖ ਦੇਣਾ। ਵੈਸੇ ਤਾਂ ਇਹ ਇੱਕ ਹੀ ਹੈਗਾ, ਤੇ ਵੈਸੇ ਮੇਰੇ ਪਲਾਸਟਿਕ ਦੇ ਦੋ ਤਿੰਨ ਹੋਰ ਬਣਾਏ ਸੀ ਜਿਹੜੇ ਹਨੇਰੀ ਨੂਰੀ ਆਉਣ ਨਾਲ ਉਹ ਉੱਡ ਗਏ ਆ। ਤੇ ਦੋਸਤੋ, ਤੁਸੀਂ ਵੀ ਨਾ ਗਰਮੀਆਂ 'ਚ ਹੁਣ ਆਪਣੇ ਛੱਤ ਉੱਪਰ ਜ਼ਰੂਰ ਕੋਈ ਭਾਂਡਾ ਬਰਤਨ ਰੱਖ ਕੇ, ਜਿਸ ਤਰ੍ਹਾਂ ਕੁੰਡੇ ਕਾਂਡੇ ਜਿਹੇ ਮਿਲ ਜਾਂਦੇ ਆ, ਇਹ ਕਾਂਡੇ ਜਿਹੇ ਮਿਲ ਜਾਂਦੇ ਜਿਸ ਤਰ੍ਹਾਂ ਆਪਣੇ ਭਾਂਡਿਆਂ ਵਾਲੇ ਜਾਂ ਆਪਣੇ ਸ਼ਹਿਰਾਂ ਵਿੱਚੋਂ, ਤੇ ਕਿਰਪਾ ਕਰਕੇ ਤੁਸੀਂ ਵੀ ਆਪਣੇ ਜਿਹੜੇ ਛੱਤ ਉੱਪਰ ਜ਼ਰੂਰ ਕੋਈ ਬਰਤਨ ਰੱਖਿਓ, ਕਿਉਂਕਿ ਜਿਹੜੇ ਜਾਨਵਰ ਆ ਗਰਮੀ ਵਿੱਚ ਉਹਨਾਂ ਨੂੰ ਵੀ ਤਿਆ ਪਿਆਸ ਬਹੁਤ ਲੱਗਦੀ ਆ। ਖੇਤਾਂ ਵਿੱਚ ਜਿੱਦਾਂ ਵੈਸੇ ਪਾਣੀ ਹੁੰਦਾ, ਪਰ ਕਈ ਵਾਰ ਮੋਟਰਾਂ ਨਹੀਂ ਚੱਲਦੀਆਂ ਹੈਗੀਆਂ, ਤੇ ਉੱਥੇ ਖੇਲਾਂ ਵਿੱਚ ਵੀ ਪਾਣੀ ਨਹੀਂ ਹੁੰਦਾ। ਜਿਹੜੇ ਵਿਚਾਰੇ ਪੰਛੀ ਆ ਉਹ ਆੜਾਂ ਵਿੱਚੋਂ ਪਾਣੀ ਨਹੀਂ ਪੀ ਸਕਦੇ।
ਤੇ ਦੋਸਤੋ, ਇਹ ਬਹੁਤ ਵੱਡਾ ਪੁੰਨ ਹੁੰਦਾ, ਕਿਉਂਕਿ ਮੈਂ ਤੁਹਾਨੂੰ ਗੱਲ ਸੁਣਾ ਦਿੰਦਾ, ਸਾਡੇ ਇੱਥੇ ਸ਼ਹਿਰ ਵਿੱਚ ਜਿੱਥੇ ਮੇਰੇ ਥੋੜ੍ਹੇ ਸਿਸਟਰ ਸਿਸਟਰ ਵਿਆਹੇ ਨੇ, ਉੱਥੇ ਨਾ ਉਹਨਾਂ ਦੇ ਗੁਆਂਢੀਆਂ ਦੇ ਸਾਹਮਣੇ ਘਰ ਦੇ ਉੱਪਰ ਨਾ ਬਨੇਰੇ ਦੇ ਉੱਪਰ, ਦੂਜਾ ਮੇਰੇ ਉੱਪਰ ਜਿੱਦਾਂ ਆਪਣਾ ਆਹ ਬਨੇਰਾ, ਉਹਨੇ ਬਨੇਰੇ ਉੱਪਰ ਨਾ ਬਹੁਤ ਸਾਰੇ ਕੁੰਡੇ ਜਿਹੇ ਲੈ ਕੇ ਰੱਖੇ ਹੋਏ ਨੇ। ਜਿਸ ਤਰ੍ਹਾਂ ਆਹ ਤੁਹਾਨੂੰ ਦਿਖਾਇਆ ਸੀ, ਆਪਣੇ ਕੋਲ ਕੁੰਡਾ ਜਿਹਾ ਪਿਆ ਹੈਗਾ, ਇੱਦਾਂ ਦੇ ਕੁੰਡੇ ਰੱਖੇ। ਤੇ ਉਹਨਾਂ ਦੇ ਦੋਸਤੋ ਜਿਹੜੀ ਉਹਨਾਂ ਦੇ ਮੈਂ ਦੇਖਿਆ ਘੱਟੋ ਘੱਟ, ਤੁਸੀਂ ਯਕੀਨ ਨਹੀਂ ਮੰਨਣਾ, ਉਹਨਾਂ ਦੇ ਸੌ ਤੋਤਾ, ਜਿਹੜਾ ਪੈਰਟ ਹੁੰਦਾ ਹਰੇ ਰੰਗ ਦਾ, ਸੌ ਤੋਤਾ ਸ਼ਾਮ ਨੂੰ ਆ ਕੇ ਉੱਥੇ ਪਾਣੀ ਪੀਂਦਾ। ਤੇ ਉਹ ਬੜਾ ਹੀ ਸੋਹਣਾ ਦ੍ਰਿਸ਼ ਹੁੰਦਾ, ਬੜਾ ਮਨਮੋਹਨ ਮਨਮੋਹਕ ਦ੍ਰਿਸ਼ ਹੁੰਦਾ ਜਦੋਂ ਵੇਖੀਦਾ। ਮੈਂ ਜਾਂਦਾ ਜਦੋਂ ਵੀ ਸ਼ਹਿਰ 'ਚ, ਤੇ ਦੇਖ ਲਓ ਪੱਕਾ ਰੂਟੀਨ ਆ ਉਹਨਾਂ ਦਾ, ਉਹ ਪੱਕਾ ਹੀ ਹਰ ਰੋਜ਼ ਆ ਕੇ ਉੱਥੇ ਪਾਣੀ ਪੀਂਦੇ ਹੀ ਪੀਂਦੇ ਆ। ਪਤਾ ਨਹੀਂ ਕਿੰਨੀ ਦੂਰ ਤੋਂ ਚੱਲ ਕੇ ਆਉਂਦੇ ਆ ਉਹ, ਤੇ ਕਿਵੇਂ ਉਹਨਾਂ ਦਾ ਦਾਣਾ ਪਾਣੀ ਉੱਥੇ ਹੁੰਦਾ। ਉਹਨਾਂ ਨੇ ਹੁਣ ਦਾਣੇ ਵੀ ਰੱਖਣੇ ਸ਼ੁਰੂ ਕਰਤੇ ਆ, ਉਹ ਤੋਤਿਆਂ ਨੂੰ ਦਾਣੇ ਦੂਣੇ ਵੀ ਪਾਉਂਦੇ ਆ। ਤੇ ਉੱਥੇ ਉਹ ਬੜਾ ਵਧੀਆ ਦ੍ਰਿਸ਼ ਲੱਗਦਾ ਵੇਖ ਕੇ, ਨਾਲੇ ਉਹ ਪੁੰਨ ਲੱਗਦਾ ਤੇ ਨਾਲੇ ਤੇ ਉੱਥੇ ਉਹ ਰੌਣਕ ਜਿਹੀ ਬਣੀ ਰਹਿੰਦੀ ਆ। ਉਹ ਬੱਚੇ ਬੜੇ ਦੇਖਣ ਆਉਂਦੇ ਨੇ, ਆਂਢ ਗੁਆਂਢ ਤੁਹਾਡੇ ਤੋਤੇ ਬਹੁਤ ਆਉਂਦੇ ਆ। ਤੇ ਦੋਸਤੋ, ਇਸ ਤਰ੍ਹਾਂ ਆਪਾਂ ਵੀ ਸਾਰੇ ਰਲ ਕੇ ਹੰਭਲਾ ਮਾਰੀਏ ਤੇ ਆਪਾਂ ਜਿਹੜਾ ਹੈਗਾ ਆਪਾਂ ਵੀ ਇਹ ਪੁੰਨ ਖੱਟੀਏ। ਤੇ ਗਰਮੀਆਂ ਸ਼ੁਰੂ ਹੋ ਚੁੱਕੀਆਂ ਤਕਰੀਬਨ, ਛੱਤਾਂ ਉੱਪਰ ਤੁਸੀਂ ਵੀ ਪਾਣੀ ਭਰ ਕੇ ਜ਼ਰੂਰ ਰੱਖਿਆ ਕਰੋ ਦੋਸਤੋ। ਤੇ ਚਲੋ ਆਪਾਂ ਗਾਂਹ ਵਾਲੀ ਗੱਲਬਾਤ ਜਿਹੜੀ ਕਰਦੇ ਹਾਂ, ਆਪਾਂ ਚੱਲਣਾ ਹੈਗਾ ਖੇਤ ਅੱਜ ਫੇਰ, ਤੇ ਖੇਤ ਗੇੜਾ ਮਾਰਨ ਨਾਲੇ ਉੱਥੇ ਥੋੜ੍ਹੀਆਂ ਗੱਲਾਂ ਬਾਤਾਂ ਖੇਤ ਕਰਦੇ ਹਾਂ ਆਪਾਂ। ਚਲੋ ਮਿਲਦੇ ਹਾਂ ਖੇਤ ਹੀ। ਦੋਸਤੋ, ਆਪਾਂ ਚੱਲੇ ਖੇਤ, ਪਰ ਆ ਦੇਖੋ ਮੋਟਰਸਾਈਕਲ ਦਾ ਟਾਇਰ ਜਿਹੜਾ ਹੈਗਾ ਹੋ ਗਿਆ ਪੈਂਚਰ, ਇਸ ਲਈ ਖੇਤ ਜਾਣਾ ਕਰਤਾ ਕੈਂਸਲ। ਆ ਦੇਖੋ ਵੰਸ਼ ਨੇ ਬਾਹਰ ਖੋਲਿਆ। ਵੰਸ਼ ਜੀ, ਹੁਣ ਕੀ ਕਰੀਏ? ਟਾਇਰ ਪੈਂਚਰ ਖੇਡਣਾ ਕੈਂਸਲ ਕਰ ਦਈਏ, ਕ੍ਰਿਕਟ ਖੇਡੀਏ? ਤੇ ਦੋਸਤੋ, ਟਾਇਰ ਪੈਂਚਰ ਹੋਣ ਦੇ ਟਾਇਰ ਪੈਂਚਰ ਹੋਣ ਦੇ ਕਾਰਨ ਆਪਣੇ ਜਾ ਨਹੀਂ ਖੇਤ, ਖੇਤ ਦਾ ਕੰਮ ਹੋ ਗਿਆ ਕੈਂਸਲ। ਚਲੋ ਆਪਾਂ ਜਿਹੜੀ ਉੱਥੇ ਤੁਹਾਨੂੰ ਦਿਖਾਉਣਾ ਸੀ ਵੀ ਆੜਾ ਆੜਾ ਵਿੱਚ ਜਿਹੜਾ ਪਾਣੀ ਖੜਾ ਹੁੰਦਾ, ਉੱਥੋਂ ਕੁਝ ਜਾਨਵਰ ਵਿਚਾਰੇ ਪੀ ਲੈਂਦੇ ਆ, ਤੇ ਪਰ ਜਦੋਂ ਆੜੇ ਪਾਣੀ ਹੁੰਦਾ ਉਦੋਂ ਥੋੜਾ ਔਖਾ ਹੋ ਜਾਂਦਾ। ਤੇ ਕਿਰਪਾ ਕਰਕੇ ਦੁਬਾਰਾ ਮੈਂ ਫੇਰ ਰਿਪੀਟ ਕਰਦਾ, ਤੇ ਤੁਸੀਂ ਆਪਣੇ ਛੱਤਾਂ ਦੇ ਉੱਪਰ ਜ਼ਰੂਰ ਕੋਈ ਨਾ ਕੋਈ ਭਾਂਡਾ ਪਲਾਸਟਿਕ ਦਾ ਜਾਂ ਕੋਈ ਵੀ ਲੈ ਕੇ, ਚਲ ਪਲਾਸਟਿਕ ਨਹੀਂ ਤੇ ਕੋਈ ਕੁੰਡਾ ਲੈ ਕੇ ਜਾਨਵਰਾਂ ਲਈ ਪਾਣੀ ਜ਼ਰੂਰ ਰੱਖਿਓ। ਜੇ ਮੇਰੀ ਗੱਲ ਚੰਗੀ ਲੱਗੀ ਤੇ ਦੋਸਤੋ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਸਾਰਿਆਂ ਨੂੰ ਪਿਆਰ ਭਰੀ ਤੇ ਅੱਜ ਦਾ ਵਲੌਗ ਕਰਦੇ ਐਂਡ, ਤੇ ਸਾਰਿਆਂ ਨੂੰ ਬਾਏ ਬਾਏ ਜੀ।
ਸਤਿ ਸ਼੍ਰੀ ਅਕਾਲ।